ਅੱਜ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਇੱਥੇ ਧੋਟ ਫਾਰਮ ਦੇ ਉੱਤੇ ਤੇ ਇੱਕ ਅਸੀਂ ਖਰਬੂਜੇ ਦਾ ਦਿਨ ਮਨਾ ਰਹੇ ਹਾਂ ਤੇ ਉਹਦੇ 'ਚ ਸਾਡਾ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਆ ਇੱਥੇ, ਉਹਨਾਂ ਦੀ ਮਦਦ ਲਈ ਹੈ ਤੇ ਨਾਲ ਨਾਲ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਸਬਜ਼ੀ ਵਿਭਾਗ ਹੈ ਤੇ ਦੋਹੇ ਇਕੱਠੇ ਕਰਕੇ ਇੱਥੇ ਲਗਾ ਰਹੇ ਹਾਂ। ਤੇ ਇਹ ਇਸ ਕਰਕੇ ਲਗਾ ਰਹੇ ਹਾਂ ਕਿ ਜਿਹੜਾ ਖਰਬੂਜਾ ਹੈ, ਇਸ ਏਰੀਏ ਦੇ ਵਿੱਚ ਕਾਫੀ ਅੱਛੀ ਵੱਡੀ ਫਸਲ ਹੈਗੀ ਇਹ। ਤੇ ਯੂਨੀਵਰਸਿਟੀ ਵੀ ਕੋਸ਼ਿਸ਼ ਕਰਦੀ ਰਹਿੰਦੀ ਹੈ ਕਿ ਜਿਹੜੇ ਜ਼ਿਮੀਂਦਾਰ ਜਿਸ ਤਰ੍ਹਾਂ ਦੀ ਫਸਲ ਲਗਾਉਂਦੇ ਨੇ, ਅਸੀਂ ਵੀ ਉਹਦੇ 'ਚ ਨਵੀਂ ਨਵੀਆਂ ਕਿਸਮਾਂ ਕੱਢੀਏ, ਉਹਦੇ ਉਤਪਾਦਨ ਦੇ ਢੰਗ ਕੱਢੀਏ, ਉਹਨੂੰ ਜੇ ਬਿਮਾਰੀ ਲੱਗਦੀ, ਕੀੜਾ ਲੱਗਦਾ, ਉਹਨੂੰ ਬਚਾਉਣ ਦੇ ਢੰਗ ਕੱਢੀਏ। ਸੋ ਖਰਬੂਜਿਆਂ ਤੇ ਵੀ ਹੁਣ ਸਾਡਾ ਕਾਫੀ ਫੋਕਸ ਰਿਹਾ ਹੈਗਾ ਤੇ ਖਰਬੂਜੇ ਦੀ ਅਸੀਂ ਇੱਕ ਪਿਛਲੇ ਸਾਲ ਨਵੀਂ ਕਿਸਮ ਦਿੱਤੀ ਹੈਗੀ ਹੈ ਤੇ ਜਿਹਦਾ ਨਾਮ ਰੱਖਿਆ ਪੰਜਾਬ ਅੰਮ੍ਰਿਤ। ਤੇ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਇਹੋ ਜਿਹੀ ਕਿਸਮ ਕੱਢੀ ਜਾਵੇ ਜਿਹਦਾ ਝਾੜ ਵੀ ਵਧੀਆ ਹੋਵੇ, ਉਹਨੂੰ ਬਿਮਾਰੀ ਵੀ ਨਾ ਲੱਗੇ ਤੇ ਉਹਦੀ ਕੁਆਲਿਟੀ ਵਧੀਆ ਹੋਵੇ ਤੇ ਕਿਸਾਨ ਨੂੰ ਉਹਦੇ ਜਿਹੜਾ ਬੀਜ ਹੈ ਉਹਦੇ ਮੁੱਲ ਲੈਣ ਵਾਸਤੇ ਬਹੁਤਾ ਖਰਚਾ ਨਾ ਪਵੇ। ਖਰਬੂਜੇ ਦੇ ਹੋਰ ਵੀ ਆਉਂਦੀਆਂ ਨੇ ਕਿਸਮਾਂ, ਪਰ ਬਹੁਤੇ ਹਾਈਬ੍ਰਿਡ ਆ ਰਹੇ ਨੇ। ਜਿਹੜੇ ਹਾਈਬ੍ਰਿਡ ਹੁੰਦੇ ਨੇ, ਇਹ ਪ੍ਰਾਈਵੇਟ ਕੰਪਨੀਆਂ ਬਣਾਉਂਦੀਆਂ ਨੇ। ਜਿਹੜੇ ਹਾਈਬ੍ਰਿਡ ਦੇ ਵਿੱਚ ਹੁੰਦਾ ਹੈ ਕਿ ਮੋਸਟਲੀ ਹਰ ਸਾਲ ਆਪਾਂ ਨੂੰ ਫਾਰਮਰ ਨੂੰ ਬੀਜ ਲੈਣਾ ਪੈਂਦਾ। ਖਰਬੂਜੇ ਵੀ ਤਾਂ ਬੀਜ ਇੰਨਾ ਮਹਿੰਗਾ ਕਿ ਲੱਖ ਲੱਖ ਰੁਪਏ ਕਿਲੋ ਵੀ ਹੈਗਾ ਹੈ। ਸੋ ਉਹ ਫਸਲ ਲਾਉਣ ਤੋਂ ਹੀ ਪਹਿਲਾਂ ਖਰਚਾ ਬਹੁਤ ਹੋ ਜਾਂਦਾ ਬੀਜ ਦੇ ਉੱਤੇ ਹੀ। ਸੋ ਯੂਨੀਵਰਸਿਟੀ ਇਹ ਕੋਸ਼ਿਸ਼ ਕਰਦੀ ਰਹਿੰਦੀ ਹੈ ਕਿ ਅਸੀਂ ਖੇਤੀ ਦੇ ਖਰਚੇ ਕਿਵੇਂ ਘਟਾਉਣੇ ਆ। ਸੋ ਜੇ ਅਸੀਂ ਬੀਜ ਤੇ ਹੀ ਖਰਚਾ ਘਟਾ ਦਈਏ ਪਹਿਲਾਂ ਤਾਂ, ਤੇ ਉਹਦੇ 'ਚ ਵੀ ਬਚਤ ਹੋ ਜਾਂਦੀ ਫਾਰਮਰ ਨੂੰ। ਸੋ ਅਸੀਂ ਹੁਣ ਇਹ ਵੈਰਾਈਟੀ ਕੱਢੀ ਹੈ, ਹਾਈਬ੍ਰਿਡ ਨਹੀਂ ਹੈ, ਵੈਰਾਈਟੀ ਹੈ ਪੰਜਾਬ ਅੰਮ੍ਰਿਤ, ਜਿਹੜੀ ਕਿ ਖਰਬੂਜਾ ਜਿਹੜਾ ਆ ਰਿਹਾ ਸੀ ਉਹ ਹਾਈਬ੍ਰਿਡ ਤੇ ਓਨਾ ਹੀ ਝਾੜ ਦੇ ਦਿੰਦੀ ਹੈ ਤੇ ਉਸ ਤਰ੍ਹਾਂ ਦਾ ਹੀ ਰੰਗ ਹੈ, ਉਸ ਤਰ੍ਹਾਂ ਦੀ ਉਹਦੇ ਵਿੱਚ ਮਿਠਾਸ ਹੈ ਤੇ ਸਾਰਾ ਕੁਆਲਿਟੀ ਸੇਮ ਹੀ ਆਲਮੋਸਟ ਤੇ ਫਾਈਬਰ ਵਗੈਰਾ ਕੰਟੈਂਟ। ਸੋ ਇਹਦੇ 'ਚ ਸਭ ਤੋਂ ਪਹਿਲਾਂ ਤਾਂ ਇਹ ਹੋਏਗੀ ਕਿ ਕਿਸਾਨ ਦੀ ਬਚਤ ਹੋ ਜਾਊਗੀ ਬੀਜ ਦੀ। ਜੇ ਲੱਖ ਰੁਪਏ ਦਾ ਬੀਜ ਲੈਂਦਾ ਸੀ ਕਿਲੋ, ਤਾਂ ਇਹ ਆਪ ਵੀ ਬੀਜ ਰੱਖ ਸਕਦਾ ਕਿਸਾਨ, ਆਪ ਬੀਜ ਬਣਾ ਸਕਦੇ ਨੇ। ਕਿਸਾਨ ਸਾਡੇ ਬਹੁਤ ਚੰਗੇ ਨੇ, ਇਹ ਆਪ ਹੀ ਬੀਜ ਬਣਾ ਸਕਦੇ ਨੇ। ਸੋ ਉਹ ਬਹੁਤ ਵੱਡੀ ਬਚਤ ਹੋ ਜਾਊਗੀ। ਤੇ ਬਾਕੀ ਇਹ ਹੈਗਾ ਕਿ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀ ਵੈਰਾਈਟੀ ਹੈਗੀ ਹੈ ਤੇ ਇਸ ਏਰੀਏ 'ਚ ਪ੍ਰਫੁੱਲਤ ਹੋਵੇ, ਹੋਰ ਵੀ ਕਿਸਾਨ ਲਾਉਣ, ਜਿਹਦੇ ਕਰਕੇ ਅੱਜ ਅਸੀਂ ਸਾਡੇ ਸਾਇੰਟਿਸਟ ਲੈਕਚਰ ਵੀ ਦੇਣਗੇ ਤੇ ਕੀੜਿਆਂ ਬਾਰੇ, ਬਿਮਾਰੀਆਂ ਬਾਰੇ ਤੇ ਹੋਰ ਲਾਉਣ ਦੇ ਢੰਗ ਬਾਰੇ। ਤੇ ਅਸੀਂ ਚਾਹੁੰਦੇ ਹਾਂ ਕਿ ਖਰਬੂਜੇ ਦਾ ਏਰੀਆ ਜਿਹੜਾ ਹੈਗਾ ਉਹ ਹੋਰ ਵਧੇ।